Vlog Veerpal Kaur ਦੇ ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਤੁਸੀਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਵੀਡੀਓ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੂਗਾ। ਤੇ ਬਹੁਤ ਤਹਿ ਦਿਲੋਂ ਧੰਨਵਾਦ ਆਪਣੇ ਨਾਲ ਜੁੜਨ ਦਾ। ਤੇ ਇਹ ਤੁਸੀਂ veerpal kaur vlog ਨੂੰ ਵੀ ਬਹੁਤ ਜਲਦੀ ਤੁਸੀਂ ਮੋਨੀਟਾਈਜ਼ਰ ਕਰਾਓ। ਤੇ ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਬੈਗਾਂ ਦੀ। ਤੁਹਾਨੂੰ ਦਿਖਾ ਗਈਆਂ ਸੀ ਵੀ ਆਪਾਂ ਬੈਗ ਟੈਚੀ ਦੀ ਤਰ੍ਹਾਂ ਬੈਗ ਆਪਾਂ ਬਣਾ ਕੇ ਤਿਆਰ ਕੀਤੇ ਆ। ਤੁਹਾਨੂੰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਆ। ਹਾਂਜੀ, ਇੱਕ ਤਾਂ ਰਾਤ ਹਨੇਰੀ ਬਹੁਤ ਜ਼ਿਆਦਾ, ਮੀਂਹ ਹਨੇਰੀ ਨੇ ਬਹੁਤ ਜ਼ਿਆਦਾ, ਅੱਜ ਵੀਡੀਓ ਲੇਟ ਆਊਗੀ ਕਿਉਂਕਿ ਦਿਨੇ ਸਾਰਾ ਦਿਨ ਆਪਣਾ ਸਫਾਈਆਂ 'ਚ ਹੀ ਲੰਘ ਗਿਆ ਤੇ ਅੱਜ ਵੀਡੀਓ ਬਣਾਉਣ ਦਾ ਟਾਈਮ ਲੱਗਿਆ। ਹੁਣ ਵੀ ਇੱਕ ਰਿਸ਼ਤੇਦਾਰ ਆ ਗਏ, ਫਿਰ ਰਿਸ਼ਤੇਦਾਰਾਂ ਨੂੰ ਤੋਰ ਕੇ ਆਪਾਂ ਵੀਡੀਓ ਸਟਾਰਟ ਕੀਤੀ ਆ ਤੇ ਫਿਰ ਤੁਹਾਡੇ ਕੋਲੇ ਆਪਾਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਇਹ ਆਪਾਂ ਨੇ ਦਿਖਾਏ, ਇਹ ਜਿਹੇ ਆਪਾਂ ਪਹਿਲਾਂ ਵੀ ਬਹੁਤ ਬਣਾ ਕੇ ਦਿੱਤੇ, ਉਹ ਪਿੰਡ ਕਾਲੇ ਕਾਲੇ ਬਲੌਕ 'ਤੇ ਸੀ। ਦੇਖੋ ਜੀ, ਫਿਰ ਇਸ ਤਰ੍ਹਾਂ ਇਹ ਕੱਪੜਾ ਵੱਧ ਜਾਂਦਾ ਗਾ ਤੇ ਫਿਰ ਆਪਾਂ ਹੋਰ ਵੀ ਬਣਾ ਕੇ ਰੈਡੀ ਕਰ ਲੈਂਦੇ ਹਾਂ। ਤੁਸੀਂ ਤੁਹਾਨੂੰ ਪਸੰਦ ਹੋਵੇ ਤੁਸੀਂ ਵੀ ਆਪਦਾ ਬਣਵਾ ਸਕਦੇ। ਦੇਖੋ ਜੀ, ਜਿੱਦਾਂ ਆਪਾਂ ਸਰਦੀਆਂ ਦੇ ਵਿੱਚ ਗਰਮੀਆਂ ਵਾਲੇ ਕੱਪੜੇ ਆਪਾਂ ਪਾ ਕੇ ਰੱਖਣੇ ਹੋਣ ਬੈੱਡ ਬਾਕਸ ਦੇ ਵਿੱਚ, ਤੁਸੀਂ ਵੀ ਇਸ ਤਰ੍ਹਾਂ ਬਣਾ ਕੇ, ਜੇ ਤੁਸੀਂ ਬਣਵਾਉਣੇ ਆ, ਤੁਸੀਂ ਆਪ ਵੀ ਖੁਦ ਬਣਾਉਣ ਜਾਣਦੇ, ਜ਼ਰੂਰ ਤੁਸੀਂ ਵੇਖ ਕੇ ਵੀ ਬਣਾਇਓ। ਦੇਖੋ ਜੀ, ਇਹ ਆਪਣੇ ਕੋਲੇ 5 ਰੈਡੀ ਆ ਬਣ ਕੇ। ਜੇ ਤੁਹਾਨੂੰ ਪਸੰਦ ਆ, 500 ਰੁਪਈਆ ਰੇਟ ਰਹੂਗਾ। ਦੇਖੋ ਜੀ, ਤੁਸੀਂ ਕਿਤੇ ਸਫ਼ਰ 'ਚ ਚੱਲੇ ਆ, ਤੁਸੀਂ ਜਿੱਦਾਂ ਮਰਜ਼ੀ ਕੱਪੜੇ ਤਹਿ ਮਾਰ ਕੇ ਪ੍ਰੈਸ ਕਰਕੇ ਵਿੱਚ ਪਾ ਲਓ। ਦੇਖੋ ਜੀ, ਇਸ ਤਰ੍ਹਾਂ ਆਪਾਂ ਫੜਨ ਵਾਸਤੇ ਬਣਾਇਆ। ਇਸ ਤਰ੍ਹਾਂ ਟੈਂਚੀ ਵਾਂਗੂ ਚਾਰੇ ਪਾਸੇ ਖੁੱਲੂਗਾ ਇਹ। ਜਿੱਦਾਂ ਮਰਜ਼ੀ ਕੰਬਲ, ਗਰਮੀਆਂ ਵਾਲੇ ਕੱਪੜੇ, ਸਰਦੀਆਂ ਵਾਲੇ ਤਹਿ ਮਾਰ ਕੇ ਤੁਸੀਂ ਪੇਟੀਆਂ 'ਚ ਰੱਖੋ, ਬੈੱਡਾਂ 'ਚ ਰੱਖੋ, ਜਿੱਦਾਂ ਮਰਜ਼ੀ ਰੱਖੋ। ਦੇਖੋ ਜੀ, ਵਾਧੂ ਖੁੱਲ੍ਹਾ ਡੁੱਲ੍ਹਾ ਕੱਪੜਾ, ਜਿੱਦਾਂ ਮਰਜ਼ੀ ਬੱਚੇ ਦੇ ਕੱਪੜੇ ਵੀ ਤੁਸੀਂ ਡੇਲੀ ਰੂਟੀਨ ਵਾਲੇ, ਨਿੱਕੇ ਨਿੱਕੇ ਬੱਚਿਆਂ ਦੇ ਕੱਪੜੇ ਵੀ ਤੁਸੀਂ ਪਾ ਕੇ ਉੱਪਰੋਂ ਜਿੱਪ ਲਾ ਕੇ ਇਸ ਤਰ੍ਹਾਂ ਨੂੰ ਸਟੋਰ ਕਰ ਸਕਦੇ ਆ ਤੁਸੀਂ। ਬੱਚਿਆਂ ਦੇ ਕੱਪੜਿਆਂ ਦੇ ਲਈ ਵੀ ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੁੰਦੀ ਹੈ। ਦੇਖੋ ਜੀ, ਇਸ ਤਰ੍ਹਾਂ 500 ਰੇਟ ਰਹੂਗਾ। ਲਓ ਜੀ, ਇੱਕ ਇਸ ਕਲਰ ਇਹਦੇ ਨਾਲ ਤੇ ਆਪਾਂ ਪਹਿਲਾਂ ਵੀ ਬਣਾਏ ਸੀ, ਆਪਣੇ ਕੋਲ ਕੱਪੜਾ ਵਧੀਆ ਪਿਆ ਸੀ, ਮੈਂ ਕਿਹਾ ਚਲੋ ਮੈਂ ਹੋਰ ਬਣਾ ਦਿੰਦੀ ਹਾਂ। ਦੇਖੋ ਜੀ, ਬੱਚਿਆਂ ਦੇ ਖਿਡੌਣੇ ਵਗੈਰਾ ਵੀ ਪਾ ਕੇ ਰੱਖਣੇ ਹੋਣ, ਕੱਪੜੇ ਰੱਖਣੇ ਹੋਣ, ਬਹੁਤ ਆਸਾਨੀ ਨਾਲ, ਬਹੁਤ ਖੁੱਲ੍ਹਾ ਡੁੱਲ੍ਹਾ ਵਾ। ਦੇਖੋ ਜੀ, ਇਸ ਤਰ੍ਹਾਂ ਜਿੱਪ ਲੱਗਦੀ ਨੇ। ਪੰਜ ਕਲਰ ਆਪਣੇ ਕੋਲੇ ਬਣੇ ਪਏ ਆ। ਤੁਹਾਨੂੰ ਇਹਨਾਂ 'ਚ ਕੋਈ ਪਸੰਦ ਹੋਵੇ, ਤੁਸੀਂ ਨੰਬਰ ਆਪਣਾ ਸਕਰੀਨ ਦੇ ਨੀਚੇ ਹੋਊਗਾ, ਤੁਸੀਂ ਬਣਵਾ ਸਕਦੇ ਆ। ਦੇਖੋ, ਇਸ ਤਰ੍ਹਾਂ ਆਪਾਂ ਖੜਨ ਵਾਸਤੇ ਵੀ ਬਣਾ ਦਿੱਤਾ ਵਾ। ਦੇਖੋ ਜੀ, ਇਸ ਤਰ੍ਹਾਂ ਬਹੁਤ ਖੁੱਲ੍ਹਾ ਡੁੱਲ੍ਹਾ, ਜਿੱਦਾਂ ਮਰਜ਼ੀ ਕੱਪੜੇ ਪਾ ਕੇ ਤੁਸੀਂ ਰੱਖੋ। ਲਓ ਜੀ, ਇਹਦੇ ਕਲਰ ਇੱਕ ਆ ਗਿਆ ਨੇ। ਦੇਖੋ। ਲਓ ਜੀ, ਤੇ ਪੰਜਵਾਂ ਕਲਰ ਆਪਣੇ ਕੋਲੇ ਆ ਗਿਆ ਬਲੈਕ ਕਲਰ ਦੇ ਵਿੱਚ। ਲਓ ਜੀ, ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਆਪਦਾ ਬੁੱਕ ਕਰਵਾ ਸਕਦੇ ਆ। ਲਓ ਜੀ, ਸਾਰੇ ਟੈਚੀ ਤਰ੍ਹਾਂ ਚੌਰਸ ਬਣੇ ਹੋਏ ਆ, ਚਾਰੇ ਪਾਸੇ ਆਪਾਂ ਜਿੱਪ ਲੱਗੀ ਹੋਈ ਹੈ, ਜਿੱਦਾਂ ਮਰਜ਼ੀ ਕੱਪੜੇ ਪਾ ਕੇ ਤੁਸੀਂ ਤਾਂਹ ਤੱਕ ਫੋਲਡ ਕਰ ਸਕਦੇ ਆ। ਲਓ ਜੀ, ਇਹ ਆਪਣੇ ਕੋਲੇ ਬੈਗ ਬਣ ਕੇ ਰੈਡੀ ਸੀਗੇ। ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ, ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਦੇ ਆਰਡਰ ਬੁੱਕ ਕਰਵਾਵੋ। ਤੇ ਜਿੱਦਾਂ ਤੁਸੀਂ ਪਿੰਡ ਕਾਲੇ ਕੇ ਬਲੌਗ ਨੂੰ ਬਹੁਤ ਪਿਆਰ ਦਿੱਤਾ, ਤੁਸੀਂ veerpal kaur vlogs ਨੂੰ ਵੀ ਇਸ ਤਰ੍ਹਾਂ ਪਿਆਰ ਦੇਣਾ। ਵੀਡੀਓ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਜਿਹੜੀ ਮੈਂ ਵੀਡੀਓ ਬਣਾਇਆ ਕਰੂੰ, ਤੁਹਾਡੇ ਕੋਲ ਨੋਟੀਫਿਕੇਸ਼ਨ ਪਹਿਲਾਂ ਪਹੁੰਚਿਆ ਕਰੂਗਾ। ਲਓ ਜੀ, ਵੀਡੀਓ ਆਪਣੀ ਹੋ ਗਈ ਲੇਟ ਅੱਜ ਰਿਸ਼ਤੇਦਾਰ ਆਉਣੇ ਕਰਕੇ। ਇੱਕ ਅੱਜ ਸਵੇਰ ਰਾਤ ਹਨੇਰੀ ਕਰਕੇ ਸਾਰਾ ਦਿਨ ਅੱਜ 1-2 ਵੱਜ ਗਿਆ ਦਿਨ ਦਾ ਸਾਫ ਸਫਾਈਆਂ ਕਰਦਿਆਂ ਨੂੰ, ਤੇ ਬਹੁਤ ਜ਼ਿਆਦਾ ਸੀਗਾ, ਮਿੱਟੀ ਘੱਟਾ ਚੜ੍ਹਿਆ ਹੋਇਆ। ਤੇ ਲਓ ਜੀ, ਵੀਡੀਓ ਦਾ ਆਪਾਂ ਕਰਨ ਲੱਗ ਗਏ ਐਂਡ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਵੀਡੀਓ ਦਾ ਐਂਡ ਕਰਦੇ ਹਾਂ।